ਪਿੰਡ ਬੀੜ ਬੰਸੀਆਂ ਦੇ ਸਰਪੰਚ ਸਰਦਾਰ ਅਵਤਾਰ ਸਿੰਘ ਬਾਸੀ ਅਤੇ ਲਖਵੀਰ ਸਿੰਘ ਬਾਸੀ ਦੇ ਸਤਿਕਾਰਯੋਗ ਮਾਤਾ ਬੀਬੀ ਜਸਵਿੰਦਰ ਕੌਰ ਜੀ, ਪਤਨੀ ਸਰਦਾਰ ਗੁਰਨਾਮ ਸਿੰਘ ਜੀ, ਲੰਘੀ ਸੋਲਾਂ ਅਗਸਤ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੇ ਨਿਮਿਤ ਸ੍ਰੀ ਸਹਿਜ ਪਾਠ ਦੇ ਭੋਗ ਅਤੇ ਅੰਤਿਮ ਅਰਦਾਸ ਅੱਜ ਗੁਰਦੁਆਰਾ ਬਾਬਾ ਕਲਿਆਣਾ ਜੀ, ਪਿੰਡ ਬੀੜ ਬੰਸੀਆਂ ਵਿਖੇ ਕੀਤੀ ਗਈ, ਜਿੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਜਾਣ ਤੋਂ ਉਪਰੰਤ ਭਾਈ ਪਰਮਜੀਤ ਸਿੰਘ ਜੀ ਦੇ ਜਥੇ ਵੱਲੋਂ ਬੈਰਾਗਮਈ ਕੀਰਤਨ ਕੀਤਾ ਗਿਆ। ਉਪਰੰਤ ਵੱਖ-ਵੱਖ ਸ਼ਖਸੀਅਤਾਂ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ, ਜਿਨ੍ਹਾਂ ਵਿੱਚ ਆਪ ਆਗੂ ਮੇਲਾ ਸਿੰਘ ਰੁੜਕਾ, ਪ੍ਰਿੰਸੀਪਲ ਸੋਢੀ ਰਾਮ ਘੁੜਕਾ, ਦੀਪਾ ਲੋਹਾਰਾ, ਮਾਸਟਰ ਅਮਰਜੀਤ ਮਹਿਮੀ ਸਮੇਤ ਹੋਰ ਨਾਮਵਰ ਸ਼ਖਸੀਅਤਾਂ ਸ਼ਾਮਲ ਸਨ। ਬੁਲਾਰਿਆਂ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਬਾਸੀ ਪਰਿਵਾਰ ਦੀ ਸਮਾਜਿਕ ਦੇਣ ਦਾ ਜ਼ਿਕਰ ਕੀਤਾ ਗਿਆ। ਅੰਤ ਵਿੱਚ ਪਰਿਵਾਰ ਵੱਲੋਂ ਮਾਤਾ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਪੁੱਜੀਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਰਿਸ਼ਤੇਦਾਰ, ਮਿੱਤਰ, ਦੋਸਤ, ਸਤਿਕਾਰਯੋਗ ਭੈਣਾਂ ਤੇ ਮਾਤਾਵਾਂ, ਆਪਾਂ ਸਾਰੇ ਬਾਸੀ ਪਰਿਵਾਰ ਨੂੰ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਵਾਸਤੇ ਇਸ ਪਵਿੱਤਰ ਸਥਾਨ ਤੇ ਇਕੱਤਰ ਹੋਏ ਹਾਂ, ਕਿਉਂਕਿ ਪਿਛਲੇ ਦਿਨਾਂ 'ਚ ਸਰਦਾਰ ਗੁਰਨਾਮ ਸਿੰਘ, ਸਾਡੇ ਸਤਿਕਾਰਯੋਗ ਬਜ਼ੁਰਗ, ਉਹਨਾਂ ਦੀ ਧਰਮ ਪਤਨੀ ਤੇ ਮੇਰੇ ਬਹੁਤ ਹੀ ਨਜ਼ਦੀਕੀ ਦੋਸਤ, ਮੇਰੇ ਸਾਹਾਂ ਵਿੱਚ ਸਾਹ ਰੱਖਣ ਵਾਲੇ, ਮੇਰੇ ਦੁੱਖਾਂ ਸੁੱਖਾਂ ਦੇ ਸਾਝੀਵਾਲ ਸਰਦਾਰ ਅਵਤਾਰ ਸਿੰਘ ਬਾਸੀ, ਉਹਨਾਂ ਦੀ ਮਾਤਾ, ਬਹੁਤ ਹੀ ਸਤਿਕਾਰਯੋਗ ਮਾਤਾ ਜਸਵਿੰਦਰ ਕੌਰ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ।
ਅੱਜ ਆਪਾਂ ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਪੁਸ਼ਪ ਭੇਂਟ ਕਰਨ ਵਾਸਤੇ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਮੈਂ ਸੁਣ ਰਿਹਾ ਸਾਂ ਗਿਆਨੀ ਹੁਣਾਂ ਦਾ, ਜੋ ਉਹ ਬੋਲ ਰਹੇ ਸਨ ਆਪਣੇ ਕੀਰਤਨ ਦੇ ਦੌਰਾਨ, ਉਹਨਾਂ ਨੇ ਇੱਕ ਸ਼ਬਦ ਕਿਹਾ ਕਿ ਸਮਾਜ ਵਿੱਚ, ਸਾਡੇ ਪਰਿਵਾਰ ਵਿੱਚ ਬੜੇ ਵੱਡੇ ਵੱਡੇ ਤੋਂ ਵੱਡੇ ਰਿਸ਼ਤੇ ਹੈਗੇ ਆ, ਪਰ ਜਿਹੜਾ ਮਾਂ ਵਾਲਾ ਰਿਸ਼ਤਾ, ਇਹਦੇ ਵਰਗਾ ਰਿਸ਼ਤਾ ਸਾਡੇ ਪਰਿਵਾਰਾਂ 'ਚ ਨਹੀਂ। ਰਿਸ਼ਤੇ ਸਾਡੇ ਭੈਣਾਂ ਭਰਾਵਾਂ ਦੇ ਵੀ ਆ, ਮਾਸੀਆਂ ਭੂਆਂ ਦੇ ਵੀ ਆ, ਪਰ ਮਾਂ ਵਾਲਾ ਰਿਸ਼ਤਾ ਜਿਹੜਾ ਸਾਨੂੰ ਸਾਰਿਆਂ ਨੂੰ ਪਤਾ, ਇਹਦੇ ਵਰਗਾ ਰਿਸ਼ਤਾ ਨਹੀਂ। ਲਿਖਣ ਵਾਲਿਆਂ ਨੇ ਬੜਾ ਕੁਝ ਲਿਖਿਆ ਮਾਂ ਦੇ ਇਸ ਸ਼ਬਦ ਦੇ ਬਾਰੇ 'ਚ। ਜੇ ਲਿਖਣ ਲੱਗੀਏ, ਸਭ ਤੋਂ ਛੋਟਾ ਅੱਖਰ ਆ ਮਾਂ, ਤੇ ਇਹਦੀ ਮਹੱਤਤਾ ਕਿੰਨੀ ਆ ਉਹਦੇ ਬਾਰੇ ਹਾਲੇ ਬੜਾ ਕੁਝ ਲਿਖਿਆ ਜਾ ਸਕਦਾ। ਕਿਸੇ ਨੇ ਮਾਂ ਨੂੰ ਪਣਛਾਵਾਂ ਬੂਟਾ ਕਿਹਾ, ਕਿਸੇ ਨੇ ਰੱਬ ਦਾ ਦੂਸਰਾ ਨਾਮ ਕਿਹਾ, ਪਰ ਬੜੀ ਵਿਸਥਾਰ ਹਜੇ ਪਈ ਆ ਜਿਹੜੀ ਮਾਂ ਦੇ ਸ਼ਬਦ ਵਿੱਚ ਲਿਖੀ ਜਾ ਸਕਦੀ ਹੈ। ਸਾਨੂੰ ਸਾਰਿਆਂ ਨੂੰ ਪਤਾ ਕਿ ਮਾਂ, ਜਿਵੇਂ ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਸੋਢੀ ਰਾਮ ਹੁਣਾਂ ਨੇ ਵੀ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਮਾਂ ਦੀ ਮਹੱਤਤਾ ਕੀ ਆ। ਸਾਨੂੰ ਕਈ ਵਾਰ ਇਸ ਵਾਸੀ ਪਰਿਵਾਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਸਾਡੇ ਬਜ਼ੁਰਗ, ਸਾਡੀ ਮਾਤਾ ਉਹ ਦਰਵਾਜ਼ੇ ਦੇ ਵਿੱਚ ਬੈਠੇ ਹੁੰਦੇ ਸਨ। ਸਭ ਤੋਂ ਪਹਿਲਾਂ ਅਵਤਾਰ ਨੂੰ ਮਿਲਣ ਤੋਂ ਪਹਿਲਾਂ ਉਹਨਾਂ ਨੂੰ ਮਿਲੇ, ਬੜੀ ਸੰਤੁਸ਼ਟੀ ਹੁੰਦੀ ਸੀ ਉਹਨਾਂ ਨੂੰ ਮਿਲਣ ਤੋਂ ਬਾਅਦ, ਕਿਉਂਕਿ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਜਦੋਂ ਮਾਵਾਂ ਤੁਰ ਜਾਂਦੀਆਂ ਤੇ ਉਹਨਾਂ ਦੀ ਮਹੱਤਤਾ ਦੇ ਬਾਰੇ 'ਚ ਸਾਨੂੰ ਬਾਅਦ 'ਚ ਪਤਾ ਲੱਗਦਾ। ਅਵਤਾਰ ਸਿੰਘ ਨੇ ਆਪਣੀ ਮਾਤਾ ਦੇ ਜਾਣ ਤੋਂ ਬਾਅਦ ਮੇਰੇ ਨਾਲ ਵਿਚਾਰ ਸਾਂਝੇ ਕੀਤੇ ਕਿ ਜਦੋਂ ਮੈਂ ਘਰੋਂ ਤੁਰਨ ਲੱਗਦਾ ਸਾਂ, ਮੈਨੂੰ ਪੁੱਛਦੀ ਹੁੰਦੀ ਸੀ ਤਾਂ ਵਾਪਸ ਕਦੋਂ ਆਉਣਾ। ਜਦੋਂ ਕਿਤੇ ਰਾਤ ਨੂੰ ਮੀਟਿੰਗਾਂ ਤੇ ਜਾਂ ਕਿਤੇ ਲੋਕਾਂ ਦੀ ਸੇਵਾ ਦੇ ਵਿੱਚ ਵਿੱਚ ਗਿਆ, ਕਿਤੇ ਹਨੇਰਾ ਹੋ ਜਾਣਾ, ਇਹਨੇ ਕਹਿਣਾ ਵੀ ਮੈਨੂੰ ਜਾਣ ਦਿਓ, ਮੇਰੀ ਬੀਬੀ ਮੈਨੂੰ ਉਡੀਕਦੀ ਹੋਣੀ ਹੈ। ਕਹਿਣ ਤੋਂ ਭਾਵ ਅੱਜ ਸਾਡਾ ਪੰਜਾਬ ਜਿਹੜਾ ਪੰਜਾਂ ਦਰਿਆਵਾਂ ਦੀ ਧਰਤੀ ਆ ਜਾਂ ਗੁਰੂਆਂ ਦੀ ਛੋਹ ਪ੍ਰਾਪਤ ਧਰਤੀ ਆ, ਮੈਨੂੰ ਅਫਸੋਸ ਇਸ ਗੱਲ ਦਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਪਿੰਡਾਂ ਦੇ ਅੰਦਰ, ਸਾਡੇ ਸ਼ਹਿਰਾਂ ਦੇ ਅੰਦਰ ਵੀ ਅੱਜ ਬਿਰਧ ਆਸ਼ਰਮ ਖੁੱਲ੍ਹ ਗਿਆ ਆ। ਮੇਰੇ ਪਿੰਡ ਦੇ ਲਾਗੇ, ਤੁਹਾਡੇ ਪਿੰਡ ਦੇ ਨਜ਼ਦੀਕ ਤੁਸੀਂ ਦੇਖਿਆ ਹੋਣਾ ਰੰਧਾਵਾ ਪਿੰਡ, ਉੱਥੇ ਬਿਰਧ ਆਸ਼ਰਮ ਖੁੱਲ੍ਹ ਗਿਆ। ਮੈਂ ਬਿਰਧ ਆਸ਼ਰਮ ਖੋਲ੍ਹਣ ਦੇ ਖਿਲਾਫ ਨਹੀਂ, ਪਰ ਮੈਂ ਆਲੋਚਨਾ ਜ਼ਰੂਰ ਕਰਨੀ ਚਾਹੁੰਦਾ ਕਿ ਸਾਡੇ ਬਜ਼ੁਰਗਾਂ ਦੇ ਵਾਸਤੇ ਅੱਜ ਸਾਡੇ ਘਰਾਂ ਦੇ ਵਿੱਚ ਥਾਂ ਨਹੀਂ ਜਿੱਥੇ ਬਜ਼ੁਰਗ ਆਪਣੀ ਜ਼ਿੰਦਗੀ ਬਸਰ ਕਰ ਸਕਣ। ਅੱਜ ਸਾਨੂੰ ਸੋਚਣਾ ਚਾਹੀਦਾ ਕਿ ਸਾਡੇ ਬਜ਼ੁਰਗਾਂ ਦਾ ਸਾਡੇ ਇੱਥੇ ਤੱਕ ਆਉਣ ਤੱਕ ਕਿੰਨਾ ਹੱਥ ਆ। ਅੱਜ ਜੇ ਅਵਤਾਰ ਸਿੰਘ ਪਿੰਡ ਦਾ ਸਰਪੰਚ ਬਣਿਆ, ਸਾਡੀ ਪਾਰਟੀ ਦੇ ਵਿੱਚ ਬੜਾ ਉੱਚਾ ਸਥਾਨ ਹੈ ਇਹਨਾਂ ਦਾ, ਇਹ ਉੱਦਾਂ ਹੀ ਨਹੀਂ ਹੋ ਗਿਆ, ਇਹਦੇ ਵਿੱਚ ਮਾਂ ਦਾ ਬੜਾ ਵੱਡਾ ਰੋਲ ਆ। ਕੋਈ ਵੀ ਇਨਸਾਨ ਕਿੱਡੇ ਤੋਂ ਵੱਡਾ ਵੱਡਾ ਵਜ਼ੀਰ, ਕਿੱਡੇ ਤੋਂ ਵੱਡੇ ਤੋਂ ਵੱਡਾ ਅਫਸਰ ਬਣ ਜਾਏ, ਪਰ ਉਹ ਕਦੀ ਆਪਣੀ ਮਾਂ ਤੋਂ ਵੱਡਾ ਨਹੀਂ ਹੋ ਸਕਦਾ, ਕਿਉਂਕਿ ਉਸ ਮਾਂ ਨੇ ਉਸ ਉਂਗਲੀ ਫੜ ਕੇ ਉਹਨੂੰ ਸਮਾਜ ਵਿੱਚ ਵਿਚਰਨ ਦੀ ਜਾਂਚ ਸਿਖਾਈ ਆ। ਇਸ ਵਾਸਤੇ ਜਦੋਂ ਘਰ ਵਿੱਚ ਆਉਂਦਾ, ਸਭ ਤੋਂ ਪਹਿਲਾਂ ਆਪਣੀ ਮਾਂ ਦੇ ਪੈਰੀਂ ਹੱਥ ਲਾਉਂਦਾ। ਉਹਦਾ ਕਾਰਨ ਆ ਕਿ ਜੋ ਕੁਝ ਵੀ ਅੱਜ ਮੈਂ ਆ, ਜੋ ਕੁਝ ਵੀ ਅੱਜ ਤੁਸੀਂ ਹੋ, ਉਹ ਆਪਣੀ ਮਾਂ ਦੀ ਬਦੌਲਤ ਹੋ। ਮਾਂ ਦੇ ਤੁਰ ਜਾਣ ਤੋਂ ਬਾਅਦ ਬੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ, ਸਾਨੂੰ ਸਾਰਿਆਂ ਨੂੰ ਪਤਾ। ਅੱਜ ਜੇ ਥੋੜਾ ਜਿਹਾ ਹਟ ਕੇ ਇਸ ਤੋਂ ਬਿਨਾਂ ਗੱਲ ਕਰਨੀ ਹੋਵੇ, ਸਾਡੇ ਮਾਤਾ ਦੇ ਤੁਰ ਜਾਣ ਤੋਂ ਬਾਅਦ ਸੰਤੁਸ਼ਟੀ ਇਸ ਗੱਲ ਵਿੱਚ ਆ ਕਿ ਉਹਨੂੰ ਉਹਨਾਂ ਨੇ ਇੱਕ ਲੰਮੇਰੀ ਉਮਰ ਸਾਡੇ ਸਮਾਜ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਜਿਹੜੀ ਮਤਲਬ ਗੁਜ਼ਾਰੀ ਹੈ। ਇਹਦਾ ਦੂਸਰਾ ਪੱਖ ਦੇਖਣਾ ਹੋਏ ਤੇ ਸਾਡਾ ਪੰਜਾਬ, ਜਿਹਨੂੰ ਗੁਰੂਆਂ ਦੀ ਧਰਤੀ ਕਹਿੰਦੇ, ਜਿਹਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਹਿੰਦੇ ਆ, ਅੱਜ ਸਾਡੀ ਉਮਰ ਦੀ ਦਰ ਜਿਹੜੀ ਉਹ ਘਟ ਗਈ ਆ। ਸਾਡੀ ਉਮਰ ਦੀ ਦਰ ਘਟ ਕੇ ਪੰਜਾਹ ਤੋਂ ਪਚਵੰਜਾ, ਸੱਠ ਸਾਲ ਤੋਂ ਥੱਲੇ ਅੱਜ ਸਾਡੀਆਂ ਨੌਜਵਾਨ ਭੈਣਾਂ, ਸਾਡੇ ਨੌਜਵਾਨ ਵੀਰ ਸਾਡੇ ਸਮਾਜ ਚੋਂ ਵੱਖ ਹੋ ਰਹੇ ਆ, ਫੁੱਲ ਵੰਡ ਤੋਂ ਪਹਿਲਾਂ ਹੀ ਮੁਰਝਾ ਮੁਰਝਾਏ ਜਾ ਰਹੇ ਆ ਤੇ ਆਪਣੀ ਜ਼ਿੰਦਗੀ ਭੋਗਣ ਤੋਂ ਪਹਿਲਾਂ ਹੀ ਸਿਵਿਆਂ ਵੱਲ ਜਾ ਰਹੇ ਆ। ਉਹਦਾ ਵੱਡਾ ਕਾਰਨ ਆ ਕਿ ਅੱਜ ਪੰਜਾਬ ਦੇ ਅੰਦਰ ਜਿਹੜਾ ਦੂਸ਼ਣ ਫੈਲਿਆ ਹੋਇਆ, ਪੋਲਿਊਸ਼ਨ ਫੈਲਿਆ ਹੋਇਆ, ਇਹਨੇ ਉਮਰ ਮਨੁੱਖ ਦੀ ਜਿਹੜੀ ਉਮਰ ਆ ਘੱਟੋ ਘੱਟ ਚਾਲੀ ਪੰਜਾਹ ਸਾਲ ਦੀ ਖਾ ਲਈ ਹੈ। ਅੱਜ ਤੋਂ ਪੱਚੀ ਤੀਹ ਚਾਲੀ ਸਾਲ ਪਹਿਲਾਂ ਆ ਬੈਠੇ ਆ ਮੇਰੇ ਬਜ਼ੁਰਗ, ਬੈਠੀਆਂ ਮੇਰੀਆਂ ਸਤਿਕਾਰਯੋਗ ਮਾਤਾਵਾਂ, ਕਿ ਜਿਹੜੀ ਮਨੁੱਖ ਦੀ ਉਮਰ ਹੁੰਦੀ ਸੀ ਘੱਟ ਤੋਂ ਘੱਟ ਅੱਸੀ ਨੱਬੇ ਸੌ, ਇੱਥੇ ਜਾ ਕੇ ਸਾਡੇ ਬਜ਼ੁਰਗ ਸਾਡੇ ਤੋਂ ਵੱਖ ਹੁੰਦੇ ਸਨ। ਤੇ ਅੱਜ ਕੀ ਭਾਣਾ ਵਰਤ ਗਿਆ ਕਿ ਸਾਡੀ ਇੰਨੀ ਉਮਰ ਦਾ ਜਿਹੜਾ ਖਾਪਾ ਉਹ ਮਤਲਬ ਘਟ ਗਿਆ ਆ। ਜਿੱਥੇ ਸੌ ਸਾਲ ਦੀ ਜ਼ਿੰਦਗੀ ਜਿਉਂਦੇ ਸੀ, ਅੱਜ ਚਾਲੀ ਪੰਜਾਹ ਸੱਠ ਸਾਲ ਦੇ ਵਿੱਚ ਵਿੱਚ ਹੀ ਆਪਣੀ ਜ਼ਿੰਦਗੀ ਜਿਉਣ ਤੋਂ ਬਾਅਦ ਅਸੀਂ ਤੁਰਦੇ ਜਾ ਰਹੇ ਸਾਡੇ ਸਮਾਜ ਦੇ ਲੋਕ। ਇਹਦਾ ਕਈ ਲੋਕ ਤਾਂ ਇਹ ਕਹਿੰਦੇ ਆ ਕਿ ਕੁਦਰਤ ਦਾ ਭਾਣਾ ਜਾਂ ਜਿੰਨੀ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ ਉਨੀ ਲੈ ਕੇ ਅਸੀਂ ਤੁਰ ਚੱਲੇ ਆ, ਪਰ ਜਿਹੜਾ ਅੱਜ ਦਾ ਦੁਨੀਆ ਦਾ ਵਿਗਿਆਨ ਆ ਉਹ ਇਸ ਗੱਲ ਨਾਲ ਸਹਿਮਤ ਨਹੀਂ। ਕਿਉਂ ਸਹਿਮਤ ਨਹੀਂ? ਰੱਬ ਅਸੀਂ ਕਹਿੰਦੇ ਵੀ ਇੱਕ ਆ। ਜੇ ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਸਾਰੇ ਪੰਜਾਬੀ ਲਗਭਗ ਸਾਰੇ ਗਏ ਹੋਣੇ ਆ, ਤੇ ਅੱਜ ਸਾਰੇ ਲੋਕ ਸੌ ਸਾਲ ਦੀ ਜ਼ਿੰਦਗੀ ਤੋਂ ਘੱਟ ਜ਼ਿੰਦਗੀ ਨਹੀਂ ਜਿਉ ਰਹੇ। ਉੱਥੇ ਵੀ ਉਹੀ ਰੱਬ ਆ ਤੇ ਸਾਡੇ ਪੰਜਾਬ ਦੇ ਅੰਦਰ ਵੀ ਉਹੀ ਰੱਬ ਆ। ਕੀ ਕਾਰਨ ਹੋ ਗਿਆ? ਸਭ ਤੋਂ ਪਹਿਲਾਂ ਅਸੀਂ ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਕਹਿਣ ਤੋਂ ਪਹਿਲਾਂ ਸਾਨੂੰ ਇਹ ਦੱਸਣਾ ਚਾਹੀਦਾ ਤੇ ਸੋਚਣਾ ਚਾਹੀਦਾ ਕਿ ਇਹਦੇ ਵਾਸਤੇ ਸਾਡਾ ਮਨੁੱਖ ਜ਼ਿੰਮੇਵਾਰ ਹੈ। ਕਿਉਂ? ਕਿਉਂਕਿ ਜੋ ਕੁਝ ਵੀ ਅਸੀਂ ਖਾ ਰਹੇ ਹਾਂ, ਜੋ ਕੁਝ ਵੀ ਅੱਜ ਅਸੀਂ ਪੀ ਰਹੇ ਹਾਂ, ਉਹ ਸਾਰਾ ਕੁਝ ਮਨੁੱਖ ਨੇ ਦੂਸ਼ਿਤ ਕਰ ਦਿੱਤਾ ਆ। ਸਾਡਾ ਪਾਣੀ ਕਦੀ ਸੋਚਿਆ ਸੀ ਤੁਸੀਂ? ਅਸੀਂ ਆੜਾਂ ਤੋਂ ਪਾਣੀ ਪੀਂਦੇ ਰਹੇ, ਨਲਕਿਆਂ ਦਾ ਪਾਣੀ ਪੀਂਦੇ ਰਹੇ ਹੁਣ ਤੱਕ, ਤੇ ਅਸੀਂ ਅੱਜ ਬੋਤਲਾਂ ਦਾ ਪਾਣੀ ਕਿਉਂ ਪੀ ਰਹੇ ਹਾਂ? ਇਹ ਮਨੁੱਖ ਨੇ ਪਾਣੀ ਦੂਸ਼ਿਤ ਕਰ ਦਿੱਤਾ, ਜਿਹੜਾ ਪਾਣੀ ਪੀਣ ਤੋਂ ਬਾਅਦ ਅੱਜ ਸਾਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ। ਸਾਡੀ ਹਵਾ ਸਾਰੀ ਦੀ ਸਾਰੀ ਦੂਸ਼ਿਤ ਕਰ ਦਿੱਤੀ ਆ, ਜਿਹੜੀ ਹਵਾ ਜਦੋਂ ਅਸੀਂ ਅੰਦਰ ਨੂੰ ਆਕਸੀਜਨ ਦੇ ਰੂਪ ਦੇ ਵਿੱਚ ਲਿਜਾਂਦੇ ਆ, ਉਹਦੇ ਨਾਲ ਫੇਫੜਿਆਂ ਦੀਆਂ ਬਿਮਾਰੀਆਂ ਲੱਗ ਰਹੀਆਂ। ਜੋ ਅਸੀਂ ਭੋਜਨ ਖਾ ਰਹੇ ਆ ਉਹ ਸਾਡੇ ਸਰੀਰ ਦੇ ਅਨੁਕੂਲ ਨਹੀਂ, ਜਿਹਦੇ ਕਰਕੇ ਮਨੁੱਖ ਦੀ ਜਿਹੜੀ ਜ਼ਿੰਦਗੀ ਆ ਉਹ ਚਾਲੀ ਤੋਂ ਪੰਜਾਹ ਸਾਲ ਘਟ ਗਈ ਆ। ਮੈਂ ਕਿਉਂ ਗੱਲ ਕੀਤੀ ਆ? ਮੈਂ ਇਸ ਕਰਕੇ ਗੱਲ ਕੀਤੀ ਕਿ ਤੁਸੀਂ ਸਾਰੇ ਬੁੱਧੀਜੀਵੀ ਲੋਕ ਬੈਠੇ ਹੋ, ਪੜ੍ਹੇ ਲਿਖੇ ਲੋਕ ਬੈਠੇ ਹੋ। ਅੱਜ ਜੇ ਅਸੀਂ ਵਿਚਾਰ ਨਾ ਕੀਤੀ ਮਨੁੱਖ ਨੇ, ਤਾਂ ਮਾਤਾ ਜਸਵਿੰਦਰ ਕੌਰ ਵਰਗੀ ਜ਼ਿੰਦਗੀ ਜਿਹੜੀ ਆ, ਉਨੀ ਲੰਬੀ ਉਮਰ ਜਿਹੜੀ ਆ ਅਸੀਂ ਜੀ ਨਹੀਂ ਸਕਾਂਗੇ ਜੇ ਇਸ ਗੱਲ ਤੇ ਵਿਚਾਰ ਨਾ ਕੀਤਾ। ਇਸ ਵਾਸਤੇ ਤੁਹਾਨੂੰ ਬੇਨਤੀ ਆ ਕਿ ਮਾਤਾ ਦੀ ਉਮਰ ਜਿੰਨੀ ਉਮਰ ਜੀਉਣ ਵਾਸਤੇ ਸਾਨੂੰ ਆਪਣਾ ਵਾਤਾਵਰਨ ਠੀਕ ਕਰਨਾ ਚਾਹੀਦਾ। ਬਸ ਮੈਂ ਬਹੁਤਾ ਕੁਝ ਨਹੀਂ ਕਹਿਣਾ। ਆਪਣੇ ਬਹੁਤ ਹੀ ਇਸ ਨਜ਼ਦੀਕੀ ਪਰਿਵਾਰ ਸਰਦਾਰ ਅਵਤਾਰ ਸਿੰਘ ਬਾਸੀ ਸਰਪੰਚ ਸਾਹਿਬ ਨੂੰ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਧੰਨਵਾਦ ਕਰਦਾ ਰਿਣੀ ਆ ਕਿ ਤੁਸੀਂ ਇਸ ਪਰਿਵਾਰ ਦੇ ਵਿੱਚ ਆ ਕੇ ਸਾਡੇ ਦੁੱਖਾਂ ਨੂੰ ਘਟਾਇਆ ਔਰ ਜਿਹੜੀ ਮਤਲਬ ਸ਼ਰਧਾ ਦੇ ਫੁੱਲ ਭੇਟ ਤੁਸੀਂ ਸਾਡੀ ਇਸ ਮਾਤਾ ਨੂੰ ਕੀਤੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਦੂਰੋਂ ਨੇੜਿਓਂ ਰਿਸ਼ਤੇਦਾਰ, ਸੱਜਣ ਮਿੱਤਰ ਸਰਦਾਰ ਅਵਤਾਰ ਸਿੰਘ ਜੀ ਦੀ ਮਾਤਾ ਦੇ ਭੋਗ ਤੇ ਆਖਰੀ ਰਸਮਾਂ ਨਿਭਾਉਣ ਦੇ ਇਕੱਤਰ ਹੋਏ।
ਉਹ ਸਾਡੀ ਵੀ ਮਾਤਾ ਸੀ। ਇਹ ਸ਼ਬਦ ਮੈਂ ਕਿਉਂ ਕਿਹਾ ਵੀ ਉਹ ਸਾਡੀ ਵੀ ਮਾਤਾ ਸੀ? ਕਿ ਜਦੋਂ ਵੀ ਅਸੀਂ ਕਿਤੇ ਇਹਨਾਂ ਦੇ ਘਰ ਮਿਲਣ ਜਾਂਦੇ ਸੀ, ਜੇ ਕਿਤੇ ਮਾਤਾ ਜੀ ਮਿਲ ਜਾਣ ਨਾ ਮੂਹਰੇ, ਉਹ ਦੋ ਚਾਰ ਮਿੰਟ ਆਪਣੇ ਕੋਲ ਹੀ ਬਹਾ ਲੈਂਦੀ ਸੀ, ਦੁੱਖ ਸੁੱਖ ਸੁਣ ਕੇ ਫਿਰ ਅਵਤਾਰ ਸਿੰਘ ਨੂੰ ਮੇਲ ਹੁੰਦਾ ਸੀ ਸਾਡਾ। ਇਸ ਕਰਕੇ ਕਹਿੰਦਾ ਉਹ ਸਾਡੀ ਵੀ ਮਾਤਾ ਸੀ। ਸੋ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਏ ਹਾਂ। ਪਰਮਾਤਮਾ ਜਸਵਿੰਦਰ ਕੌਰ ਦੀ ਆਤਮਾ ਨੂੰ ਵਧੀਆ ਸਥਾਨ ਦੇਵੇ ਤਾਂ ਕਿ ਪਰਿਵਾਰ ਨੂੰ ਵੀ ਸ਼ਾਂਤੀ ਮਿਲੇ। ਇਹ ਆਪਣਾ ਪਰਿਵਾਰ ਵੀ ਪਾਲ ਰਹੇ ਆ ਔਰ ਸਮਾਜ ਦੀ ਸੇਵਾ ਵੀ ਕਰ ਰਹੇ ਆ। ਬਲਾਕ ਪ੍ਰਧਾਨ ਵੀ ਨੇ ਤੁਹਾਡੇ ਏਰੀਏ ਦੇ, ਬਹੁਤ ਅੱਛੇ ਢੰਗ ਨਾਲ ਕੰਮ ਕਰ ਰਹੇ ਆ ਤੇ ਦੂਜੀ ਪਿੰਡ ਦੀ ਜ਼ਿੰਮੇਵਾਰੀ ਵੀ ਇਹਨਾਂ ਨੂੰ ਮਿਲੀ ਹੋਈ ਆ। ਸੋ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਅਸੀਂ ਯਾਦ ਕਰਦੇ ਹਾਂ। ਜਦੋਂ ਸਿਕੰਦਰ ਸਾਰੀ ਦੁਨੀਆ ਨੂੰ ਜਿੱਤ ਕੇ ਆਇਆ, ਉਹ ਆਪਣੀ ਮਾਂ ਨੂੰ ਕਹਿਣ ਲੱਗਾ, ਮਾਤਾ ਦੇਖ, ਮੈਂ ਕਿੰਨੇ ਪੁੱਤਰ ਮਾਰ ਕੇ ਆਇਆ, ਕਿੰਨੀਆਂ ਭੈਣਾਂ ਨੂੰ ਮੈਂ ਵਿਧਵਾ ਕਰਕੇ ਆਇਆ, ਕਿੰਨੇ ਘਰ ਮੈਂ ਉਜਾੜ ਕਰਕੇ ਆਇਆ। ਅੱਜ ਤੈਨੂੰ ਖੁਸ਼ੀ ਹੋਣੀ ਚਾਹੀਦੀ ਆ, ਮੈਂ ਤੇਰੇ ਸਾਹਮਣੇ ਇੰਨੀਆਂ ਜਿੱਤਾਂ ਪ੍ਰਾਪਤ ਕਰਕੇ ਆਇਆ। ਮਾਂ ਨੇ ਕੋਈ ਉੱਤਰ ਨਹੀਂ ਦਿੱਤਾ। ਮਾਂ ਦਾ ਦਰਦ ਛਲਕਿਆ। ਕੀ ਕਿਹਾ ਮਾਂ ਨੇ? ਬੇਟਾ ਜੇ ਤੂੰ ਵੀ ਉਹਨਾਂ ਵਿੱਚ ਮਰ ਜਾਂਦਾ ਫੇਰ ਫੇਰ ਕੀ ਹੁੰਦਾ? ਤੇ ਸਿਕੰਦਰ ਨੂੰ ਕੋਈ ਉੱਤਰ ਨਹੀਂ ਆਇਆ। ਚੁੱਪ ਕਰਕੇ ਮਾਤਾ ਦੇ ਚਰਨਾਂ 'ਚ ਬੈਠ ਗਿਆ। ਮਾਤਾ, ਜੋ ਕੁਛ ਹੋਇਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਐਸਾ ਅਨਾਥ ਪਰਮਾਤਮਾ ਹੋਰ ਕਿਸ ਤੋਂ ਨਾ ਕਰਾਏ। ਸੋ ਮੈਂ ਅਖੀਰ ਵਿੱਚ ਇਹ ਕਹੂੰਗਾ, ਮਾਤਾ ਜੀ ਆਪਣੇ ਨਾਲ ਕੀ ਲੈ ਕੇ ਗਏ? ਕੋਈ ਇਨਸਾਨ ਆਪਣੇ ਨਾਲ ਚੀਜ਼ ਲੈ ਕੇ ਨਹੀਂ ਜਾਂਦਾ। ਮਾਤਾ ਜੀ ਕਿਹੜੀ ਚੀਜ਼ ਲੈ ਕੇ ਗਏ ਆ? ਇੱਕ ਰਾਜੇ ਦੀਆਂ ਚਾਰ ਰਾਣੀਆਂ ਸੀ। ਪਹਿਲੀ ਰਾਣੀ ਨੂੰ ਬੁਲਾਇਆ, ਜਿਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਜਿਹਨਾਂ ਦੁੱਖ ਸੁੱਖ ਸਾਰੇ ਸਾਂਝੇ ਕਰਦਾ ਸੀ। ਕਹਿੰਦਾ ਮੇਰਾ ਆਖਰੀ ਟਾਈਮ ਆ ਗਿਆ, ਸਾਹਿਬਾ ਮੇਰੇ ਨਾਲ ਚੱਲੇਂਗੀ? ਕਹਿੰਦੀ ਮੈਂ ਕਾਹਤੇ ਜਾਵਾਂ ਤੇਰੇ ਨਾਲ, ਮੇਰਾ ਬੜਾ ਸੋਹਣਾ ਸਰੀਰ ਆ। ਨਾ ਨਾ, ਮੈਂ ਮੈਂ ਕਿੱਧਰ ਤੇਰੇ ਨਾਲ ਜਾਣਾ, ਮੈਂ ਤਾਂ ਤੇਰੇ ਨਾਲ ਹੀ ਖਤਮ ਹੋ ਜਾਣਾ, ਮੈਂ ਨਹੀਂ ਜਾ ਸਕਦੀ। ਦੂਸਰੀ ਰਾਣੀ ਨੂੰ, ਅਜਲੀ ਮੈਂ ਲਾਈਨ ਪਹਿਲਾਂ ਬੋਲਣ ਗਿਆ, ਉਹ ਦੂਸਰੀ ਰਾਣੀ ਬਾਰੇ ਆ। ਕਹਿੰਦੀ ਚੱਲੇਗੀ ਮੇਰੇ ਨਾਲ? ਰਾਜਾ ਕਹਿੰਦਾ ਬੜੇ ਤਰਲੇ ਕੀਤੇ ਵੀ ਤੂੰ ਚੱਲ ਮੇਰੇ ਨਾਲ। ਉਹ ਕਹਿੰਦੀ ਮੈਂ ਨਹੀਂ ਤੇਰੇ ਨਾਲ ਜਾ ਸਕਦੀ, ਮੇਰੇ ਕੋਲ ਧਨ ਆ, ਦੌਲਤ ਆ, ਰੁਪਈਆ ਪੈਸਾ, ਮਹਿਲ ਆ, ਕੋਠੀਆਂ ਨੇ, ਮੈਂ ਕੀ ਕਰਨਾ ਜਾ ਕੇ ਤੇਰੇ ਨਾਲ। ਤੀਸਰੀ ਰਾਣੀ ਨੂੰ ਹਾਕ ਮਾਰੀ, ਉਹ ਕਹਿੰਦੀ ਮੈਂ ਵੀ ਨਹੀਂ ਜਾ ਸਕਦੀ, ਜਿੱਦਾਂ ਲੋਕੀ ਡੱਖਾ ਸੱਟ ਕੇ ਚੱਲ ਜਾਂਦੇ ਘਰਾਂ ਨੂੰ, ਮੈਂ ਵੀ ਇੱਦਾਂ ਹੀ ਵਾਪਸ ਮੁੜ ਆਉਣਾ, ਮੈਂ ਨਹੀਂ ਜਾ ਸਕਦੀ। ਚੌਥੀ ਰਾਣੀ, ਧਿਆਨ ਦਿਓ ਮੇਰੀ ਗੱਲ, ਜਿਹਨੂੰ ਉਹ ਬਿਲਕੁਲ ਨਹੀਂ ਸੀ ਪਿਆਰ ਕਰਦਾ, ਜਿਹਨਾਂ ਕਦੀ ਦੁੱਖ ਸੁੱਖ ਸਾਂਝਾ ਨਹੀਂ ਕੀਤਾ, ਉਹ ਕੌਣ ਆ ਰਾਣੀ ਬਈ? ਉਹ ਹੈ ਤੁਹਾਡਾ ਸਿਮਰਨ, ਪਾਠ ਪੂਜਾ, ਜਿਹੜੀ ਮਾਤਾ ਜੀ ਅੱਜ ਨਾਲ ਲੈ ਕੇ ਗਏ ਆ। ਪਹਿਲੀ ਰਾਣੀ ਆ ਤੁਹਾਡਾ ਸਰੀਰ ਜਿਹੜਾ ਉਸੇ ਵੇਲੇ ਖਤਮ ਹੋ ਗਿਆ।
ਦੂਸਰੀ ਰਾਣੀ ਹੈ ਨਾ ਤੁਹਾਡਾ ਧਨ ਦੌਲਤ, ਜਿਹਦੇ ਸਿਰ ਤੇ ਉਹ ਰਾਣੀ ਨੇ ਕਿਹਾ ਮੈਂ ਹੋਰ ਵਿਆਹ ਕਰਾ ਲਾਂਗੀ, ਮੇਰੇ ਕੋਲ ਧਨ ਦੌਲਤ। ਤੀਸਰੀ ਰਾਣੀ ਕਿਹੜੀ ਆ? ਜਿਹਦੇ ਵਿੱਚ ਆਪਾਂ ਵੀ ਬਹੁਤ ਸਾਰੇ ਬੈਠੇ ਆ ਰਿਸ਼ਤੇਦਾਰ, ਜਿਹੜੇ ਤੀਜੇ ਚੌਥੇ ਦਿਨ ਆਪਣੇ ਕੰਮਾਂ ਤੇ ਲੱਗ ਜਾਂਦੇ ਆ। ਤੇ ਚੌਥੀ ਰਾਣੀ ਆ ਭਗਤ ਜਨੋ ਤੁਹਾਡਾ ਸਿਮਰਨ, ਜੋ ਮਾਤਾ ਨੇ ਚੌਵੀ ਘੰਟੇ ਵਿੱਚੋਂ ਆਪਣਾ ਟਾਈਮ ਕੱਢ ਕੇ ਯਾਦ ਕੀਤਾ, ਉਹ ਹੈ ਅੱਜ ਉਹਦੇ ਨਾਲ ਜਿਹੜਾ ਗਿਆ। ਸੋ ਮੈਨੂੰ ਇੱਕ ਗੱਲ ਬੜੀ ਘਰ ਤੱਕ ਹਜੇ ਤੱਕ ਵੀ ਮੇਰੇ ਮਨ ਦੇ ਵਿੱਚੋਂ ਟਿਕੀ ਹੋਈ ਆ। ਜਦੋਂ ਆਖਰੀ ਰਸਮਾਂ ਨਿਭਾਉਣ ਗਏ ਸੀਗੇ, ਸਰਦਾਰ ਅਵਤਾਰ ਸਿੰਘ ਨੇ ਕਿਹਾ ਬੀਬੀ ਉੱਠ ਖੜ, ਬੜਾ ਔਖਾ ਟਾਈਮ ਆ, ਨਹੀਂ ਉੱਠ ਹੁੰਦੇ, ਕਿਉਂਕਿ ਜਦੋਂ ਸਾਡੀ ਉਂਗਲੀ ਆਪਣੀ ਮਾਂ ਕੋਲੋਂ ਪਿਓ ਕੋਲੋਂ ਛੁੱਟ ਜਾਂਦੀ ਨਾ, ਫੇਰ ਸੰਭਾਲਣ ਵਾਲਾ ਕੋਈ ਨਹੀਂ। ਛੋਟੀ ਉਮਰ ਦੇ ਵਿੱਚ ਹੋ ਸਕਦਾ ਅਵਤਾਰ ਸਿੰਘ ਜੀ ਆਪਣੀ ਮਾਤਾ ਦੇ ਨਾਲ ਉਂਗਲੀ ਫੜ ਕੇ ਕਿਤੇ ਪਿੰਡ ਦਾ ਕੋਈ ਮੇਲਾ ਦੇਖਣ ਗਏ ਹੋਣਗੇ। ਮੇਲੇ ਵਿੱਚ ਬੜੀਆਂ ਚੀਜ਼ਾਂ ਦੇਖੀਆਂ, ਖਿਡੌਣੇ ਦੇਖੇ। ਮਾਤਾ ਨੇ ਇਹੀ ਕਿਹਾ, ਬੇਟਾ ਮੇਰੀ ਉਂਗਲੀ ਘੁੱਟ ਕੇ ਫੜ ਰੱਖ, ਅਵਤਾਰ ਸਿੰਘ ਜੀ ਮੈਂ ਤੈਨੂੰ ਸਾਰੀਆਂ ਚੀਜ਼ਾਂ ਲੈ ਕੇ ਦਊਂਗੀ। ਅਖੀਰ ਵਿੱਚ ਛੋਟੀ ਉਮਰ 'ਚ ਜਦੋਂ ਅਵਤਾਰ ਸਿੰਘ ਜੀ ਭੰਗੂੜੇ ਦੇ ਕੋਲ ਗਏ ਤਾਂ ਮਾਂ ਨੂੰ ਜ਼ਿੱਦ ਕੀਤੀ, ਮਾਤਾ ਮੈਨੂੰ ਆਹ ਚੀਜ਼ ਲੈ ਦੇ, ਮੈਂ ਭੰਗੂੜਾ ਜ਼ਰੂਰ ਝੂਟਣਾ। ਪਰ ਉਸ ਵੇਲੇ ਕੀ ਹੋਇਆ, ਕਲਯੁਗ ਨੇ ਇੱਕ ਐਸਾ ਧੱਕਾ ਮਾਰਿਆ, ਉਂਗਲੀ ਜਿਹੜੀ ਅਵਤਾਰ ਸਿੰਘ ਦੀ ਛੁੱਟ ਗਈ ਕੋਲੋਂ, ਗੁਆਚ ਗਈ, ਨਹੀਂ ਲੱਭੀ। ਤੇ ਉਹਦੇ ਜਿਹੜੇ ਲਾਗੇ ਲੋਕੀ ਸੀ ਵੀ ਇਹ ਬੱਚਾ ਰੋ ਕਿਉਂ ਰਿਹਾ, ਇਹ ਕਿਹੜੀ ਚੀਜ਼ ਮੰਗਦਾ ਸੀ? ਲੋਕਾਂ ਨੇ ਇਹੀ ਕਿਹਾ ਵੀ ਇਹ ਖਿਡੌਣੇ ਮੰਗਦਾ ਸੀਗਾ, ਭੰਗੂੜਾ ਝੂਟਣ ਨੂੰ ਕਹਿੰਦਾ ਸੀਗਾ ਵੀ ਚਲੋ ਉਹ ਚੀਜ਼ਾਂ ਲਿਆ ਕੇ ਦਿਓ। ਜਦੋਂ ਸਾਰੀਆਂ ਚੀਜ਼ਾਂ ਉਹਦੇ ਮੂਹਰੇ ਆਫਰ ਕੀਤੀਆਂ, ਕਹਿੰਦਾ ਨਹੀਂ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰੀ ਜਸਵਿੰਦਰ ਕੌਰ ਮਾਂ ਚਾਹੀਦੀ ਆ। ਭਗਤ ਜਨੋ, ਜਿਹੜੀ ਮਾਤਾ ਜਾਂ ਪਿਓ ਇੱਕ ਵਾਰੀ ਚੱਲ ਜਾਂਦਾ ਵਾਪਸ ਨਹੀਂ ਆਉਂਦਾ। ਕੀਮਤੀ ਗਹਿਣੇ ਆ, ਇਹਨਾਂ ਨੂੰ ਸੰਭਾਲ ਕੇ ਰੱਖੋ। ਆਪਣੀ ਵੀ ਕਿਸ ਦਿਨ ਇੱਥੇ ਫੋਟੋ ਲੱਗਣੀ ਆ, ਮਨ ਨੂੰ ਧਾਰ ਕੇ ਜਾਇਓ, ਜ਼ਰੂਰ ਲੱਗਣੀ ਆ। ਤੇ ਇੱਕ ਨਾ ਆਪਣਾ ਜਿਹੜਾ ਰਹਿੰਦਾ ਸਮਾਂ ਆ, ਮਿਲ ਵਰਤਣ ਨਾਲ, ਪਿਆਰ ਨਾਲ, ਸਕੇ ਸੰਬੰਧੀਆਂ ਨਾਲ, ਆ ਜਿਹੜੇ ਆਪਾਂ ਇੱਕ ਦੂਜੇ ਨਾਲ ਈਰਖਾ ਕਰਦੇ ਆ ਨਾ, ਛੱਡ ਦੋ, ਇਹਨਾਂ ਚੋਂ ਕੋਈ ਚੀਜ਼ ਨਹੀਂ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।